ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਸ 'ਚ ਮੈਂ ਹਰਟ ਹੋਈ ਹੋਵਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇੱਦਾਂ ਦੀਆਂ, ਕੋਈ ਇਸ਼ਾਰੇ ਕਰਦਾ, ਆਪਾਂ ਇਗਨੋਰ ਕਰ ਦਿੰਦੇ ਹਾਂ। ਅਤੇ ਇਸ ਬੰਦੇ ਨੇ ਕੀ ਕੀਤਾ, ਮੈਨੂੰ ਕਹਿੰਦਾ ਕਿ ਤੂੰ ਸਟੇਜ 'ਤੇ ਨੀਚੇ ਆ ਕੇ ਡਾਂਸ ਕਰ। ਮੈਂ ਇਕੱਲੀ ਖੜ੍ਹੀ ਸੀ ਅਤੇ ਮੈਨੂੰ ਕਹਿੰਦਾ ਨੀਚੇ ਆ ਕੇ ਡਾਂਸ ਕਰ, ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ। ਮੈਂ ਥੋੜ੍ਹਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾਂ ਗੂਲਾਂ ਜਿਹੜੀਆਂ ਕੱਢੀਆਂ ਵਾ ਜੀ, ਹਾਂ ਮੈਂ ਕੱਢੀਆਂ ਨੇ। ਮੈਂ ਤਾਂ ਇਹ ਕਹਿੰਦੀ ਜੇ ਸ਼ਰਾਬ ਪੀਤੀ ਵੀ ਹੁੰਦੀ ਹੈ ਤਾਂ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ, ਮਾਵਾਂ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ, ਅਤੇ ਇਹ ਇਹ ਦੂਜੀਆਂ ਬੇਗਾਨੀਆਂ ਕੁੜੀਆਂ ਨੂੰ ਹੀ ਕਿਉਂ ਇੱਦਾਂ ਦਾ ਰਿਐਕਟ ਕਰਦੇ ਨੇ?
ਲੁਧਿਆਣਾ ਦੇ ਸਮਰਾਲਾ 'ਚ ਇੱਕ ਸਟੇਜ ਆਰਟਿਸਟ ਸਿਮਰਨ ਦੀ ਵਿਆਹ 'ਚ ਲੜਾਈ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਇੱਕ ਨੌਜਵਾਨ ਨੂੰ ਗਾਲਾਂ ਕੱਢ ਰਹੀ ਹੈ ਅਤੇ ਲੜ ਰਹੀ ਹੈ। ਲੜਨ ਵਾਲੀ ਸਟੇਜ ਆਰਟਿਸਟ ਸਿਮਰਨ ਸੰਧੂ ਨੇ ਆਪਣੀ ਸਫਾਈ ਦਿੱਤੀ ਹੈ ਤੇ ਕਿਹਾ ਹੈ ਕਿ ਉਸ ਨੂੰ ਸਟੇਜ ਤੋਂ ਹੇਠਾਂ ਆ ਕੇ ਨੱਚਣ ਲਈ ਕਿਹਾ ਗਿਆ ਸੀ, ਜਿਸ ਦਾ ਉਸਨੇ ਵਿਰੋਧ ਕੀਤਾ ਅਤੇ ਇੱਕ ਨੌਜਵਾਨ ਨੇ ਉਸ ਤੇ ਸ਼ਰਾਬ ਦਾ ਗਲਾਸ ਸੁੱਟਿਆ। ਇਸ ਦੀ ਸ਼ਿਕਾਇਤ ਸਿਮਰਨ ਨੇ ਪੁਲਿਸ ਨੂੰ ਵੀ ਕੀਤੀ ਸੀ। ਸਿਮਰਨ ਦਾ ਇਹ ਵੀ ਕਹਿਣਾ ਹੈ ਕਿ ਉਸ ਦੇ ਗਰੁੱਪ ਨੇ ਵੀ ਉਸ ਦੀ ਮਦਦ ਨਹੀਂ ਕੀਤੀ। ਉਸ ਦਾ ਕਹਿਣਾ ਹੈ ਕਿ ਅਸੀਂ ਸਟੇਜ ਤੇ ਪਰਫਾਰਮ ਕਰਦੇ ਹਾਂ, ਅਸੀਂ ਆਪਣਾ ਕੰਮ ਕਰਦੇ ਹਾਂ, ਪਰ ਲੋਕ ਸਾਨੂੰ ਆਪਣੀ ਨਿੱਜੀ ਜਾਇਦਾਦ ਮੰਨ ਲੈਂਦੇ ਨੇ। ਸਿਮਰਨ ਨੇ ਕਿਹਾ ਹੈ ਕਿ ਇਹ ਰਵੱਈਆ ਸਹੀ ਨਹੀਂ ਹੈ।
ਉਹ ਵਿਵਾਦ ਜੀ ਇਹ ਹੋਇਆ ਸੀਗਾ, ਸਾਨੂੰ ਰੈਗੂਲਰ ਹੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ, ਬਟ ਇਹ ਜਿਹੜਾ ਵਿਵਾਦ ਸੀਗਾ ਜ਼ਿਆਦਾ ਕੀ ਕਹਿੰਦੇ ਆ ਕਿ ਜਿਹਨੂੰ ਕਹਿ ਦਿੰਦੇ ਆਪਾਂ ਕਿ ਹਾਈਲਾਈਟ ਨਹੀਂ, ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਸ 'ਚ ਮੈਂ ਹਰਟ ਹੋਈ ਹੋਵਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇੱਦਾਂ ਦੀਆਂ, ਕੋਈ ਇਸ਼ਾਰੇ ਕਰਦਾ, ਆਪਾਂ ਇਗਨੋਰ ਕਰ ਦਿੰਦੇ ਹਾਂ, ਕੋਈ ਬੈਡ ਮਤਲਬ ਇਸ਼ਾਰੇ ਕਰ, ਉਂਗਲਾਂ ਉਂਗਲਾਂ ਕਰ ਰਿਹਾ, ਜੋ ਵੀ ਆ, ਆਪਾਂ ਇਗਨੋਰ ਕਰ ਦਿੰਦੇ ਹਾਂ, ਆਪਾਂ ਦੂਜੇ ਪਾਸੇ ਲੱਗ ਜਾਂਦੇ ਹਾਂ ਆਪਣਾ ਧਿਆਨ ਹਟਾ ਕੇ, ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਦੀ ਪਰਫੋਰਮ ਵੱਲ ਧਿਆਨ ਦੇਣਾ ਆ, ਬਸ ਠੀਕ ਆ, ਓਕੇ। ਅਤੇ ਇਸ ਬੰਦੇ ਨੇ ਕੀ ਕੀਤਾ, ਮੈਨੂੰ ਕਹਿੰਦਾ ਕਿ ਤੂੰ ਸਟੇਜ 'ਤੇ ਨੀਚੇ ਆ ਕੇ ਡਾਂਸ ਕਰ, ਠੀਕ ਆ। ਮੈਂ ਇਕੱਲੀ ਖੜ੍ਹੀ ਸੀ, ਉਸ ਵੀਡੀਓ ਤੁਸੀਂ ਦੇਖਿਆ, ਮੈਂ ਇਕੱਲੀ ਖੜ੍ਹੀ ਸੀ ਅਤੇ ਮੈਨੂੰ ਕਹਿੰਦਾ ਨੀਚੇ ਆ ਕੇ ਡਾਂਸ ਕਰ, ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ। ਅਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ ਨੀਚੇ ਆਉਣਾ, ਕਹਿੰਦਾ ਤੂੰ ਜਾਓ, ਮੈਨੂੰ ਕਹਿੰਦਾ ਤੂੰ ਸਟੇਜ ਤੋਂ ਨੀਚੇ ਜਾ। ਮੈਂ ਕਿਹਾ ਠੀਕ ਆ, ਮੈਂ ਕਿਹਾ ਮੈਂ ਚੱਲ ਜਾਂਦੀ ਹਾਂ। ਇੱਕ ਵਾਰੀ ਮੈਂ ਚੱਲ ਗਈ, ਫਿਰ ਦੂਸਰੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਆ ਡਾਂਸ ਲਈ, ਠੀਕ ਹੈ। ਮੈਂ ਗਈ, ਉੱਥੇ ਖੜ੍ਹੀ ਖੜ੍ਹੀ ਹੋ ਗਈ, ਮੈਂ ਉੱਥੇ ਡਾਂਸ ਕਰਨ ਲਈ ਖੜ੍ਹੀ ਹੋ ਗਈ। ਫਿਰ ਮੈਨੂੰ ਕਹਿੰਦੇ ਆ ਕਿ ਤੂੰ ਨਾ ਨੀਚੇ ਆ ਕੇ, ਤੈਨੂੰ ਕਿਹਾ ਸੀ, ਤੈਨੂੰ ਕਿਹਾ ਨੀਚੇ ਆ। ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ, ਲਾਡੀ ਹੋਣਾ ਨੇ, ਕਿ ਸਿਰਫ ਉੱਪਰ ਹੀ ਡਾਂਸ ਕਰਨਾ, ਨੀਚੇ ਨਹੀਂ ਜਾਣਾ। ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ। ਫਿਰ ਮੈਨੂੰ ਕਹਿੰਦੇ ਆ ਕਿ ਦੂਜਾ ਬੰਦਾ ਇੱਕ ਆ ਕੇ ਕਹਿੰਦਾ, ਮੈਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਮੈਂ ਵੀ ਕੁੜੀ ਹਾਂ, ਮੈਂ ਵੀ ਇਨਸਾਨ ਆ, ਠੀਕ ਆ ਨਾ, ਮੈਂ ਕੰਮ ਕਰਦੀ ਦਾ ਮਤਲਬ ਇਹ ਥੋੜ੍ਹਾ ਤੁਸੀਂ ਮੈਨੂੰ ਇੱਦਾਂ ਦਾ। ਮੈਂ ਬੋਲਦੀ ਪਈ ਸੀ ਹਾਲੇ ਅਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ, ਮਾਰਿਆ।
ਕੀ ਗਲਾਸ 'ਚ ਹੈ ਕੀ ਸੀ? ਮਤਲਬ ਪਾਣੀ ਸੀ ਜਾਂ ਹੂੰ ਸ਼ਰਾਬ ਸੀ?
ਗਲਾਸ ਦੇ ਵਿੱਚ ਡਰਿੰਕ ਸੀਗੀ, ਹਾਂਜੀ, ਦਾਰੂ ਸੀਗੀ ਉਹਦੇ ਵਿੱਚ, ਸ਼ਰਾਬ ਸੀਗੀ ਉਹਦੇ ਵਿੱਚ। ਅਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ, ਅਟੈਕ ਆਪਣੀ ਵੱਲੋਂ ਕੀਤਾ, ਪਰ ਮੇਰੇ ਲੱਗਿਆ ਨਹੀਂ ਉਹ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਹਾਂ ਵਗੈਰਾ ਖਿੱਚ ਲਈਆਂ ਮੇਰੀਆਂ। ਫਿਰ ਮੈਂ ਥੋੜ੍ਹਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾਂ ਗੂਲਾਂ ਜਿਹੜੀਆਂ ਕੱਢੀਆਂ ਵਾ ਜੀ, ਹਾਂ ਮੈਂ ਕੱਢੀਆਂ ਨੇ, ਕਿਉਂਕਿ ਇਨਸਾਨ ਆ ਮੈਂ, ਕੁੜੀ ਆ, ਤੇ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ, ਪਰ ਹੈਗੀ ਤਾਂ ਇਨਸਾਨ ਆ।
ਡਰਿੰਕ ਕੀਤੀ ਹੋਈ ਸੀ ਉਹਨਾਂ ਨੇ, ਡਰਿੰਕ ਕੀਤੀ ਹੋਈ ਸੀ?
ਹਾਂਜੀ ਜੀ, ਬਿਲਕੁਲ, ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ, ਹਾਂਜੀ।
ਸ਼ਰਾਬ 'ਚ ਰੱਜੇ ਹੋਏ ਸੀ, ਮਤਲਬ ਦਾਰੂ ਪੀਤੀ ਸੀ ਉਹਨਾਂ ਨੇ?
ਹਾਂਜੀ ਹਾਂਜੀ ਬਿਲਕੁਲ। ਮੈਂ ਤਾਂ ਇਹ ਕਹਿੰਦੀ ਜੇ ਸ਼ਰਾਬ ਪੀਤੀ ਵੀ ਹੁੰਦੀ ਹੈ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ, ਮਾਵਾਂ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ, ਤੇ ਇਹ ਇਹ ਦੂਜੀਆਂ ਬੇਗਾਨੀਆਂ ਕੁੜੀਆਂ ਨੂੰ ਹੀ ਕਿਉਂ ਇਦਾਂ ਦਾ ਰਿਐਕਟ ਕਰਦੇ ਨੇ?
ਨਹੀਂ ਲੱਗਦਾ ਨਹੀਂ ਕਿ ਇੱਕ ਮਤਲਬ ਮਹਿਲਾ ਵਾਸਤੇ ਜਾਂ ਕੁੜੀਆਂ ਵਾਸਤੇ ਬੜਾ ਔਖਾ ਹੋ ਗਿਆ, ਕਿਉਂਕਿ ਹੁਣ ਕਾਰੋਬਾਰ ਤਾਂ ਜਾਂ ਕੰਮ ਤਾਂ ਕਰਨਾ ਹੀ ਕਰਨਾ ਵਾ।
ਬਿਲਕੁਲ ਜੀ।
ਵੀ ਜੇ ਹੁਣ ਜਿੱਦਾਂ ਤੁਸੀਂ ਸਟੇਜ ਪਰਫਾਰਮੈਂਸ ਕਰਦੇ ਸੀ।
ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਲੋਕ ਇਸ ਤਰ੍ਹਾਂ ਜਿਹੜਾ ਮਹਿਲਾਵਾਂ ਨਾਲ ਸਲੂਕ ਕਰਦੇ, ਲੱਗਦਾ ਕਿਤੇ ਨਾ ਕਿਤੇ?
ਹਾਂਜੀ ਬਿਲਕੁਲ, ਇਹ ਸਿਕਿਉਰਿਟੀ ਪਤਾ ਕੀ ਆ, ਫੋਰਟੀ ਪਰਸੈਂਟ ਲੋਕ ਨੇ ਜਿਹੜੇ ਜਿਹੜੇ ਅੱਜ ਕੱਲ੍ਹ ਜਿਹੜੇ ਐ, ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨ ਆਰ ਆਈ ਹੁੰਦੀਆਂ, ਵਧੀਆ ਫੰਕਸ਼ਨ ਹੁੰਦੇ। ਮੈਂ ਫਰੈਂਡ ਡੀ ਜੇ ਨਕੋਦਰ ਦੇ ਨਾਲ ਕੰਮ ਕਰਦੀ ਰਹੀ ਹਾਂ, ਅਤੇ ਲਾਸਟ 'ਤੇ ਉਸ ਬੰਦੇ ਨੇ ਵੀ ਆ ਕੇ ਮੈਨੂੰ ਕਹਿ ਤਾ, ਜਦੋਂ ਆਹ ਪ੍ਰੋਬਲਮ ਹੋਈ ਆ, ਅਤੇ ਉਹ ਵੀ ਬੰਦਾ ਮੈਨੂੰ ਆ ਕੇ ਕਹਿੰਦਾ ਆ ਸਾਡਾ ਨਾਂ ਨਹੀਂ ਹੈਗਾ ਵਿੱਚ, ਸਾਡੇ ਬੈਨਰ ਦਾ ਨਾਂ ਨਹੀਂ ਹੈਗਾ। ਮੈਂ ਕਿਹਾ ਉਹ ਦਿਨ ਭੁੱਲ ਗਿਆ ਵਾ ਜਦੋਂ ਤੇਰੇ ਬੈਨਰ 'ਤੇ ਮੈਂ ਕ ਤਿੰਨ ਚਾਰ ਸਾਲ ਕੰਮ ਕੀਤੇ ਆ। ਮਤਲਬ ਇੱਥੇ ਕਹਿਣ ਦਾ ਮਤਲਬ ਇਹ ਆ ਕਿ ਸਿਕਿਉਰਿਟੀ ਕੋਈ ਨਹੀਂ ਹੈਗੀ ਸਾਡੀ, ਸਿਰਫ ਅਸੀਂ ਆਪਦੀ ਰਿਸਪੋਂਸੀਬਿਲਟੀ 'ਤੇ ਕੰਮ ਕਰਦੇ ਹਾਂ। ਅਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ, ਅਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ, ਜਿਹੜੇ ਲੋਕ ਕਹਿੰਦੇ ਨੇ ਇਹ ਕਾਹਦੀ ਮਜਬੂਰੀ ਹੋਈ ਜੀ, ਡਾਂਸ ਹੀ ਕਰਨਾ ਆ, ਚਲਿੱਤਰਤਾ ਹੀ ਕਰਨੀ ਆ, ਨਚੱਤਰਤਾ ਹੀ ਕਰਨੀ ਆ, ਤੁਸੀਂ ਹੋਰ ਕੋਈ ਕੰਮ ਕਰ ਲਓ। ਨਹੀਂ ਭਈ, ਮੈਂ ਤਾਂ ਡਾਂਸ ਕਰਨਾ, ਮੇਰੀ ਜੋਬ ਆ ਡਾਂਸ।
ਤੁਹਾਡੇ ਗਰੁੱਪ ਨੇ ਤੁਹਾਡਾ ਸਟੈਂਡ ਲਿਆ, ਤੁਹਾਡੇ ਨਾਲ ਖੜੇ ਹੋ?
ਹਾਂਜੀ।
ਤੁਹਾਡੇ ਗਰੁੱਪ ਨੇ ਸਟੈਂਡ ਲਿਆ ਤੁਹਾਡੇ ਨਾਲ?
ਨਹੀਂ ਜੀ, ਉਹ ਸਿਰਫ ਮੈਨੂੰ ਕਹਿ ਰਹੇ ਸੀਗੇ ਕਿ ਸਿਮਰ ਆਪਾਂ ਪੇਮੈਂਟ ਲੈਣੀ ਹੈ, ਤੂੰ ਚੁੱਪ ਕਰ ਜਾ।
ਪੇਮੈਂਟ ਮਿਲੀ ਤੁਹਾਨੂੰ ਬਾਅਦ ਵਿੱਚ ਪੇਮੈਂਟ ਲਈ?
ਹਾਂਜੀ, ਪੇਮੈਂਟ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਰਤੀ ਸੀ ਕਿ ਤੂੰ ਜਾ ਇੱਥੋਂ। ਮੈਂ ਕਿਹਾ ਮੈਂ ਕਿਉਂ ਜਾਵਾਂ ਜਦ ਮੇਰੀ ਕੋਈ ਗਲਤੀ ਨਹੀਂ ਆ।
ਹੂੰ।
ਠੀਕ ਹੈ। ਇਹ
ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਇਸ ਨੂੰ ਲੈ ਕੇ?
ਇੱਕ ਪੈਸੇ ਪੈਸੇ ਵੀ ਸਿੱਟੇ ਗਏ ਉਹਨਾਂ ਦੇ ਵੱਲੋਂ।
ਹਾਂਜੀ, ਉਹ ਮੈਂ ਤੁਹਾਨੂੰ ਦੱਸਿਆ ਨਾ, ਉਹ ਪੈਸੇ ਦੀ ਧੌਂਸ ਦਿਖਾ ਰਹੇ ਸੀ, ਅਤੇ ਮੈਂ ਮੈਂ ਸਗੋਂ ਗਰੁੱਪ ਵਾਲਿਆਂ ਨੂੰ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜ੍ਹੇ ਤਾਂ ਹੋਵੋ, ਮੈਂ ਮੈਂ ਤੁਹਾਡੇ ਪੂਰਾ ਸੀਜ਼ਨ ਫਰੀ 'ਚ ਸ਼ੋਅ ਲਾਵਾਂਗੀ, ਪਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰ ਰਿਹਾ ਸੀ।
ਅੱਜ ਜਿਵੇਂ ਤੁਹਾਡੇ ਨਾਲ ਹੋਇਆ, ਕੱਲ
ਸ਼ਿਕਾਇਤ ਕੀਤੀ ਹੈ?
ਕੋਈ ਸ਼ਿਕਾਇਤ, ਪੁਲਿਸ ਸ਼ਿਕਾਇਤ ਕੀਤੀ ਕੋਈ?
ਕਿਸੇ ਹੋਰ ਨਾਲ,
ਹਾਂਜੀ ਹਾਂਜੀ, ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ।
ਜਿਵੇਂ ਅੱਜ ਤੁਹਾਡੇ ਨਾਲ ਹੈ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਇਸ ਤਰ੍ਹਾਂ ਦਾ ਹਾਦਸਾ।
ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਕੁਛ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ, ਕੁਛ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ, ਅਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰਾਂ, ਅਤੇ ਕਈ ਕੁੜੀਆਂ ਕਹਿੰਦੀਆਂ ਕਿ ਡਰ ਜਾਂਦੀਆਂ ਨੇ, ਹੈ ਨਾ, ਇੱਦਾਂ ਹੁੰਦਾ ਵਾ। ਅਤੇ ਪਰ
ਤੁਹਾਡੇ ਪਰਿਵਾਰ ਨੇ ਤੁਹਾਡਾ ਸਾਥ ਦਿੱਤਾ? ਤੁਹਾਡਾ ਪਰਿਵਾਰ ਨਾਲ ਖੜਾ ਤੁਹਾਡੇ?
ਹਾਂਜੀ ਹਾਂਜੀ ਬਿਲਕੁਲ, ਮੇਰਾ ਪਰਿਵਾਰ ਨਾਲ ਸਾਰਾ ਹੀ ਖੜ੍ਹਾ। ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ। ਮੈਂ ਕਹਿੰਦੀ ਹਾਂ ਕਿ ਦੇਖੋ, ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ, ਮੈਨੂੰ ਪਤਾ ਅਤੇ ਮੇਰੇ ਰੱਬ ਨੂੰ ਪਤਾ, ਠੀਕ ਹੈ ਨਾ। ਜੇ ਮੈਂ ਸਟੇਜ 'ਤੇ ਜਾ ਕੇ ਲੱਤਾਂ ਮਾਰਦੀ ਪਈ ਹਾਂ, it means ਕਿ ਮੈਂ ਸਹੀ ਕਰ ਰਹੀ, ਮੈਂ ਕੁਛ ਗਲਤ ਨਹੀਂ, ਦੁਨੀਆ ਦੇ ਸਾਹਮਣੇ ਕਰ ਰਹੀ ਹਾਂ ਜੋ ਕਰ ਰਹੀ ਹਾਂ।
ਅੱਛਾ, ਇੱਕ ਹਾਦਸਾ ਵੀ ਵਾਪਰਿਆ ਸੀ ਪਹਿਲਾਂ ਵੀ ਇੱਕ ਮਹਿਲਾ ਕਲਾਕਾਰ ਦੇ ਨਾਲ ਜਦੋਂ ਸਟੇ
ਹਾਂਜੀ, ਗੋਲੀ ਵਾਲਾ ਹਾਦਸਾ ਵਾਪਰਿਆ ਸੀ ਨਾ।
ਹਾਂਜੀ ਹਾਂਜੀ, ਕੀ ਲੱਗਦਾ ਵੀ ਹੁਣ ਵੀ ਸਿਕਿਉਰ ਨਹੀਂ ਹੈਗਾ ਜਾਂ ਇਹ ਮਤਲਬ?
ਹਾਂ, ਇਹਦੇ ਵਿੱਚ ਗਲਤੀ ਸਿਰਫ ਔਰਗਨਾਈਜ਼ਰਾਂ ਦੀ ਹੈ ਜੀ।
ਹਾਂਜੀ।
ਕਿਉਂ? ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ, ਉਹ ਪਾਰਟੀ ਖੁਸ਼ ਕਰ ਹੋਣੀ ਚਾਹੀਦੀ ਆ, ਪਾਰਟੀ ਖੁਸ਼ ਹੋਣੀ ਚਾਹੀਦੀ ਆ। ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਹੈ ਇਸ। ਚਲੋ ਠੀਕ ਹੈ, ਕਈ ਲੋਕ ਬਹੁਤ ਚੰਗੇ ਹੁੰਦੇ ਨੇ, ਬਹੁਤ ਵਧੀਆ, ਹੈ ਨਾ। ਕਈ ਲੋਕ ਸਾਨੂੰ ਕਹਿੰਦੇ ਵੀ ਨੇ, ਹੁਣ ਜਿਵੇਂ ਹੀਰਾ ਇੰਟਰਨੈਸ਼ਨਲ ਜੱਗੀ ਆ, ਜੱਗੀ ਅਮਰਗੜੀਆ, ਉਹ ਸਾਨੂੰ ਕਹਿੰਦੇ ਕਿ ਤੁਸੀਂ ਉਹਨਾਂ ਆਡੀਅੰਸ ਵੱਲ ਨਹੀਂ ਦੇਖਣਾ, ਤੁਸੀਂ ਪਰਫੋਰਮ ਕਰਨੀ ਹੈ, ਸਿਰਫ ਤੁਸੀਂ ਪਰਫੋਰਮ ਕਰਨੀ ਆ, ਤੁਸੀਂ ਆਡੀਅੰਸ, ਸਾਨੂੰ ਆਡੀਅੰਸ ਨਾਲ ਮਤਲਬ ਨਹੀਂ ਹੈ, ਤੁਸੀਂ ਪਰਫੋਰਮ ਕਰਨੀ ਹੈ, ਠੀਕ ਹੈ।
ਜੀ।
ਉਹ ਵੈਲ ਨੇ, ਅਤੇ ਬਾਕੀਆਂ ਨੂੰ ਇਹ ਹੁੰਦਾ ਕਿ ਸਾਨੂੰ ਇਨਾਮ ਮਿਲ ਜੇ, ਇਨਾਮ ਮਿਲ ਜੇ, ਬਸ ਕੁੜੀਆਂ ਦੇ ਸਿਰ ਤੇ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਕੀ ਹੁੰਦਾ ਵੈਸੇ?
ਸਰਕਾਰ ਜਾਂ ਹਾਂਜੀ।
ਸਰਕਾਰ ਨੂੰ? ਅੱਛਾ, ਸਰਕਾਰ ਨੂੰ, ਪੁਲਿਸ ਨੂੰ ਇਹੀ ਕਹੂੰਗੀ ਕਿ ਭਾਈ ਤੁਸੀਂ ਜਿਹੜੀ ਮੇਰੀ ਮੇਰਾ ਖੁਦ ਦਾ ਪਰਸਨਲ ਮਾਮਲਾ ਵਾ ਇਹ, ਅਤੇ ਮੈਂ ਆਪਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹੁੰਦੀ ਹਾਂ।
ਪੁਲਿਸ।
ਉਸ ਬੰਦੇ 'ਤੇ ਮੈਂ ਕੇਸ ਕਰਨਾ ਮਾਨਹਾਨੀ ਦਾ, ਚਾਹੇ ਕਿੰਨਾ ਟਾਈਮ ਵੀ ਚੱਲੇ, ਮੈਂ ਉਹ ਝੱਲਣ ਲਈ ਤਿਆਰ ਹਾਂ।
ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਅ, ਜਾਰੀ ਕੀਤੀ ਗਈ ਆ, ਉਹ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ ਤੁਹਾ ਹੂੰ ਹੂੰ
ਉਹ ਉਹ ਮੈਨੂੰ ਜਿਹੜਾ ਬੰਦੇ ਨੇ ਸਪੋਂਸਰ ਕੀਤਾ ਸੀ, ਲਾਡੀ ਗਿੱਲ ਨੇ ਭੇਜੀ ਆ ਮੇਰੇ ਮੈਨ ਮੈਨੇਜਰ ਨੂੰ, ਮੈਨੇਜਰ ਨੇ ਭੇਜੀ ਆ ਮੈਨੂੰ।
ਹੂੰ।
ਮੈਂ ਫਿਰ ਆਪਦੇ ਸਟੇਟਸ 'ਤੇ ਪਾਈ ਆ ਅਤੇ ਸਟੇਟਸ 'ਤੇ ਮੈਂ ਲਿਖ ਕੇ ਪਾਇਆ ਸੀ ਕਿ ਇੱਜ਼ਤ ਕਰੂੰਗੇ ਤਾਂ ਕਰਾਉਂਗੇ, ਨਹੀਂ ਤਾਂ ਗਾਲਾਂ ਹੀ ਸੁਣੂਗੇ।
ਤੇ ਹੁਣ ਪੁਲਿਸ ਤੋਂ ਕੰਪਲੇਂਟ ਕਰ ਦਿੱਤੀ ਗਈ ਹੈ ਤੁਸੀਂ ਤੁਹਾਡੇ ਵੱਲੋਂ?
ਹਾਂਜੀ, ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ।